ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਤੇ ਸਭ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਇੱਕ ਅਨਮੋਲ ਵਚਨ ਸਾਂਝੀ ਕਰਦੇ ਹਾਂ ਤੁਹਾਡੇ ਨਾਲ, ਕੰਮ ਦੀਆਂ ਗੱਲਾਂ। ਤੇ ਆਪਾਂ ਜ਼ਿਆਦਾ ਨਹੀਂ ਲਾਉਂਦੇ, ਆਪਾਂ ਸ਼ੁਰੂ ਕਰਦੇ ਹਾਂ ਤੁਹਾਡੇ ਦੇ ਨਾਲ। ਪਹਿਲਾ ਨੰਬਰ, ਝੂਠ ਵੀ ਬੜੀ ਅਜੀਬ ਚੀਜ਼ ਹੈ। ਬੋਲਣਾ ਸਭ ਨੂੰ ਚੰਗਾ ਲੱਗਦਾ ਹੈ ਤੇ ਸੁਣਨਾ ਸਭ ਨੂੰ ਬੁਰਾ। ਛੋਟੀਆਂ ਛੋਟੀਆਂ ਗੱਲਾਂ ਦਿਲ ਵਿੱਚ ਰੱਖਣ ਨਾਲ ਵੱਡੇ ਵੱਡੇ ਰਿਸ਼ਤੇ ਕਮਜ਼ੋਰ ਹੋ ਜਾਂਦੇ ਹਨ। ਤੁਸੀਂ ਚਾਹੇ ਕਿੰਨੇ ਵੀ ਚੰਗੇ ਕੰਮ ਕਰੋ ਜਾਂ ਕਿੰਨੇ ਵੀ ਇਮਾਨਦਾਰ ਬਣ ਜਾਓ, ਪਰ ਇਹ ਦੁਨੀਆ ਸਿਰਫ ਤੁਹਾਡੀ ਇੱਕ ਗਲਤੀ ਦਾ ਇੰਤਜ਼ਾਰ ਕਰ ਰਹੀ ਹੈ। ਇਨਸਾਨ ਉਸ ਵਕਤ ਸਭ ਤੋਂ ਜ਼ਿਆਦਾ ਬੇਵਕੂਫ ਬਣਦਾ ਹੈ ਜਦੋਂ ਉਹ ਕਿਸੇ ਹੋਰ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਹੈ। ਮਾਂ ਚਾਹੀਦੀ ਹੈ, ਭੈਣ ਚਾਹੀਦੀ ਹੈ, ਪਤਨੀ ਚਾਹੀਦੀ ਹੈ, ਤੇ ਫਿਰ ਬੇਟੀ ਕਿਉਂ ਨਹੀਂ ਚਾਹੀਦੀ? ਕੋਈ ਕਿੰਨੀ ਵੀ ਨਿੰਦਿਆ ਕਿਉਂ ਨਾ ਕਰੇ, ਤੁਸੀਂ ਆਪਣੇ ਆਪ 'ਤੇ ਕਾਬੂ ਰੱਖ ਕੇ ਸ਼ਾਂਤ ਰਹੋ। ਜਦੋਂ ਕੋਈ ਤੁਹਾਡੇ 'ਤੇ ਵਿਅੰਗ ਕਰਦਾ ਹੈ, ਆਲੋਚਨਾ ਕਰਦਾ ਹੈ, ਤਾਂ ਬੁਰਾ ਨਾ ਮੰਨੋ। ਵਿਅੰਗ ਸਫਲ ਲੋਕਾਂ ਦੇ ਖਿਲਾਫ ਅਸਫਲ ਲੋਕਾਂ ਦਾ ਹਥਿਆਰ ਹੈ। ਕਹਿਣ ਦਾ ਭਾਵ ਕਿ ਚੰਗੇ ਕੰਮ ਕਰੋ, ਚੰਗੀ ਸੋਚ। ਕਿਸੇ ਦਾ ਮਾੜਾ ਕਰਾਂਗੇ ਤਾਂ ਪਹਿਲਾਂ ਆਪਣਾ ਮਾੜਾ ਹੁੰਦਾ ਹੈ। ਸੋ ਇਹ ਸੀ ਛੋਟੀ ਜਿਹੀ ਇੱਕ ਰਚਨਾ ਜੋ ਤੁਹਾਡੇ ਦਰਮਿਆਨ ਸਾਂਝੀ ਕੀਤੀ ਆ। ਜੇ ਚੰਗੀ ਲੱਗੀ ਤਾਂ ਜ਼ਰੂਰ ਦੱਸਿਓ ਮੈਨੂੰ। ਤੇ ਬੋਲਣ ਲੱਗਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਦੱਸ ਦੇਣਾ ਜੀ। ਤੇ ਸਾਰਿਆਂ ਨੂੰ ਮੇਰੇ ਨੂੰ ਸਤਿ ਸ੍ਰੀ ਅਕਾਲ ਜੀ।
ਬਸ ਅੱਜ ਆਪਾਂ ਛੋਟੀ ਜਿਹੀ ਰਚਨਾ ਤੁਹਾਡੇ ਸਾਹਮਣੇ ਲੈ ਕੇ ਆਏ ਸੀ ਤੇ ਜ਼ਰੂਰ ਦੱਸੋ ਵੀ ਇਹ ਕੰਮ ਦੀਆਂ ਗੱਲਾਂ ਤੁਹਾਨੂੰ ਕਿੰਜ ਲੱਗੀਆਂ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਸਭ ਦੀ ਸਪੋਰਟ ਕਰੋ ਦੱਬ ਕੇ। ਬਸ ਇਹੀ ਦੁਆ ਹੈ ਤੇ ਬਾਏ ਬਾਏ, ਟੇਕ ਕੇਅਰ ਜੀ।